ਸਤਿ ਸ਼੍ਰੀ ਅਕਾਲ ਜੀ, JSD PUNJAB MEDIA ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸੋ ਅੱਜ ਅਸੀਂ ਖੜੇ ਹਾਂ ਜੈਤੋ ਮੰਡੀ ਦੇ ਵਿੱਚ ਬਠਿੰਡਾ ਰੋਡ ਤੇ ਸਥਿਤ ਬਾਬਾ ਨਾਮਦੇਵ ਭਵਨ ਦੇ ਵਿੱਚ, ਜਿੱਥੇ ਕਿ ਹਰ ਮਹੀਨੇ ਦੋ ਮਹੀਨੇ ਬਾਅਦ ਇੱਕ ਹੋਮੋਪੈਥੀ ਕੈਂਪ ਲਗਾਇਆ ਜਾ ਰਿਹਾ, ਜੋ ਕਾਫੀ ਸਮੇਂ ਤੋਂ ਇੱਥੇ ਲੱਗ ਰਿਹਾ। ਸੋ ਉਸ ਬਾਰੇ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇੱਥੇ ਇਲਾਜ ਕੀਤਾ ਜਾਂਦਾ। ਬਹੁਤ ਸਾਰੇ ਡਾਕਟਰ ਸਾਹਿਬਾਨ ਜਿਹੜੇ ਬਾਹਰੋਂ ਆ ਕੇ ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਦੇ ਆ। ਸੋ ਉਸ ਬਾਰੇ ਗੱਲਬਾਤ ਕਰਾਂਗੇ। ਅ, ਨਾਮਦੇਵ ਸਭਾ ਦੇ ਜਨਰਲ ਸਕੱਤਰ ਨਰਿੰਦਰ ਰਾਮੇਆਣਾ ਜੀ ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸੋ ਸਾਡੇ ਨਾਲ ਮੌਜੂਦ ਨੇ ਜੀ ਨਰਿੰਦਰ ਰਾਮੇਆਣਾ ਜੀ, ਜਨਰਲ ਸਕੱਤਰ ਬਾਬਾ ਨਾਮਦੇਵ ਸਭਾ। ਸਤਿ ਸ਼੍ਰੀ ਅਕਾਲ ਨਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਔਰ JSD MEDIA ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਉਹ ਕਿੰਨੇ ਸਮੇਂ ਤੋਂ ਜਿਹੜਾ ਇਹ ਕੈਂਪ ਆ, ਅ, ਲਗਾਇਆ ਜਾ ਰਿਹਾ, ਕਿੰਨਾ ਟਾਈਮ ਹੋ ਗਿਆ ਇਸ ਕੈਂਪ ਨੂੰ ਚੱਲਦੇ ਹੋਏ?
ਇਹ ਮੁਫਤ ਹੋਮਿਓਪੈਥੀ ਕੈਂਪ ਜੀ ਪਿਛਲੇ ਲੰਬੇ ਅਰਸੇ ਤੋਂ ਇੱਥੇ ਅਸੀਂ ਲਗਾ ਰਹੇ ਹਾਂ। ਹੁਣ ਤੱਕ ਤਕਰੀਬਨ ਬੱਤੀ ਕੈਂਪ ਜਿਹੜੇ ਆ ਲਗਾਏ ਜਾ ਚੁੱਕੇ ਆ। ਤੇਤੀਵਾਂ ਕੈਂਪ ਜਿਹੜਾ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਚੱਲ ਰਿਹਾ। ਇਹ ਕੈਂਪ ਜਿਹੜਾ ਹਰਗੁਣ ਹੋਮਿਓ ਕਲੀਨਿਕ ਬਠਿੰਡਾ ਦੇ ਸਹਿਯੋਗ ਨਾਲ ਲੱਗਦਾ ਜੀ। ਹਰਗੁਣ ਹੋਮਿਓ ਕਲੀਨਿਕ ਬਠਿੰਡਾ ਦੇ ਅ, ਮਾਹਿਰ ਡਾਕਟਰ ਸਿਮਰਨਜੀਤ ਸਿੰਘ ਔਰ ਡਾਕਟਰ ਮੈਡਮ ਪਰਮਿੰਦਰ ਕੌਰ ਬੇਦੀ ਹੋਰਿਆਂ ਦੀ ਅਗਵਾਈ ਦੇ ਵਿੱਚ ਡਾਕਟਰਾਂ ਦੀ ਟੀਮ ਜਿਹੜੀ ਆ ਇੱਥੇ ਆਉਂਦੀ ਆ। ਔਰ ਇੱਕ ਸਮਾਂ ਆਇਆ ਸੀ ਜਦੋਂ ਕੋਵਿਡ ਦੇ ਵਿੱਚ ਥੋੜ੍ਹੀਆਂ ਦਿੱਕਤਾਂ ਹੋਣ ਕਾਰਨ ਕੁਝ ਸਮਾਂ ਸਾਨੂੰ ਕੈਂਪ ਬੰਦ ਰੱਖਣਾ ਪਿਆ ਸੀ, ਅਦਰਵਾਈਜ਼ ਇਹ ਕੈਂਪ ਜਿਹੜਾ ਲਗਾਤਾਰ ਆ ਉਹ ਚੱਲ ਰਿਹਾ।
ਕਿੰਨੀਆਂ ਕੁ ਬਿਮਾਰੀਆਂ ਦਾ ਇਲਾਜ ਹੁੰਦਾ ਜਾਂ ਕਿਹੜੀ ਕਿਹੜੀ ਬਿਮਾਰੀ ਦਾ ਹੁਣ ਤੱਕ ਇਲਾਜ ਇੱਥੇ ਮਰੀਜ਼ ਆ ਜਿਹੜੇ ਠੀਕ ਹੋ ਕੇ ਜਾ ਚੁੱਕੇ ਆ?
ਦੇਖੋ ਜੀ, ਇੱਥੇ ਪਹਿਲਾਂ ਇਸ ਤਰ੍ਹਾਂ ਹੁੰਦਾ ਸੀਗਾ ਕਿ ਬਹੁਤ ਸਾਰੇ ਪੇਸ਼ੈਂਟ ਆ ਜਿਹੜੇ ਜਿਨ੍ਹਾਂ ਦੀ ਬਿਮਾਰੀ ਕੋਈ ਬਹੁਤੀ ਗੰਭੀਰ ਨਹੀਂ ਹੁੰਦੀ ਸੀ, ਉਹ ਵੀ ਇਸ ਕੈਂਪ ਦੇ ਵਿੱਚ ਦਵਾਈ ਲੈਣ ਲਈ ਚਲੇ ਜਾਂਦੇ ਆ ਜਾਂਦੇ ਸੀਗੇ। ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਇਹ ਨਜ਼ਰੀਆ ਸੀ ਕਿ ਉਹਨਾਂ ਦਾ ਸਮਾਂ ਕਾਫੀ ਲੱਗ ਜਾਂਦਾ ਸੀਗਾ ਇੱਕ ਮਰੀਜ਼ ਨੂੰ ਬਰੀਕੀ ਦੇ ਨਾਲ ਉਹਦੀ ਪੁਣ ਛਾਣ ਕਰਨਾ, ਬਿਮਾਰੀ ਨੂੰ ਡਾਇਗਨੋਸ ਕਰਨਾ, ਘੱਟੋ ਘੱਟ ਪੈਂਤੀ ਚਾਲੀ ਮਿੰਟ ਉਹ ਇੱਕ ਮਰੀਜ਼ ਤੇ ਸਪੈਂਡ ਕਰਦੇ। ਕਈ ਵਾਰ ਬਿਮਾਰੀ ਓਡੀ ਵੱਡੀ ਨਹੀਂ ਹੁੰਦੀ ਸੀ, ਬਹੁਤ ਛੋਟੀਆਂ ਬਿਮਾਰੀਆਂ, ਕੋਈ ਸਿਰ ਦਰਦ, ਕੋਈ ਤੇਜ਼ਾਬ ਦੀ ਜਾਂ ਕੋਈ ਹੋਰ ਮਾਮੂਲੀ ਖਾਂਸੀ ਵਾਲੇ ਮਰੀਜ਼ ਵੀ ਜਿਹੜੇ ਆ ਇੱਥੇ ਦਵਾਈ ਲੈਣ ਆ ਜਾਂਦੇ ਸੀਗੇ। ਤਾਂ ਫਿਰ ਡਾਕਟਰ ਸਾਹਿਬ ਦਾ ਮੰਨਣਾ ਸੀਗਾ ਕਿ ਸਾਡਾ ਸਮਾਂ ਵੀ ਕਾਫੀ ਖਰਾਬ ਹੋ ਜਾਂਦਾ ਔਰ ਜਿਹੜੀ ਦਵਾਈ ਵੀ ਹੈ ਘੱਟੋ ਘੱਟ ਦੋ ਮਹੀਨੇ ਦੀ ਜਿਹੜੀ ਦਵਾਈ ਹੈ ਉਹ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਏ ਦਾ ਖਰਚਾ ਜਿਹੜਾ ਡਾਕਟਰ ਸਾਹਿਬਾਨ ਨੂੰ ਪੈਂਦਾ ਔਰ ਉਹ ਦਵਾਈ ਮਰੀਜ਼ਾਂ ਨੂੰ ਮੁਫਤ ਮੁਹੱਈਆ ਕਰਵਾਈ ਜਾਂਦੀ ਹੈ। ਉਹਦੇ ਲਈ ਫਿਰ ਡਾਕਟਰ ਸਾਹਿਬ ਨੇ ਪਿੱਛੇ ਜਿਹੇ ਅਸੀਂ ਕੁਛ ਨਿਯਮ ਲਾਗੂ ਕੀਤੇ, ਜਿਨ੍ਹਾਂ ਦੇ ਵਿੱਚ ਇੱਕ ਇਹ ਵੀ ਸੀ ਕਿ ਅਸੀਂ ਦਵਾਈ ਬੇਸ਼ੱਕ ਪੱਚੀ ਸੌ ਤਿੰਨ ਹਜ਼ਾਰ ਦੀ ਫ੍ਰੀ ਦਿੰਦੇ ਹਾਂ, ਪਰ ਨਾਮਦੇਵ ਭਵਨ ਦੀ ਇੱਕ ਪਰਚੀ ਅਸੀਂ ਇਹਦੇ ਭਵਨ ਦੇ ਰੱਖ ਰਖਾਵ ਲਈ, ਤੁਸੀਂ ਦੇਖ ਰਹੇ ਹੋ, ਇੱਕ ਸੌ ਰੁਪਏ ਦੀ ਮਰੀਜ਼ ਦੀ ਪਰਚੀ ਕੱਟਦੇ ਹਾਂ। ਉਸ ਪਰਚੀ ਦੇ ਨਾਲ ਹੀ ਅ- ਅਜਿਹਾ ਹੋਇਆ ਕਿ ਜਿਹੜੇ ਮਰੀਜ਼ ਜ਼ਿਆਦਾ ਲੋੜਵੰਦ ਨਹੀਂ ਸੀਗੇ ਉਹਨਾਂ ਨੇ ਆਉਣਾ ਬੰਦ ਕਰਤਾ ਤੇ ਹੁਣ ਉਹੀ ਲੋਕ ਇੱਥੇ ਆਉਂਦੇ ਆ ਜਿਹੜੇ ਕਿਸੇ ਨਾ ਕਿਸੇ ਗੰਭੀਰ ਬਿਮਾਰੀ ਤੋਂ ਗ੍ਰਸਤ ਆ ਜਾਂ ਲੰਮੇ ਸਮੇਂ ਤੋਂ ਇਲਾਜ ਨਹੀਂ ਹੋ ਰਿਹਾ ਜਾਂ ਉਹ ਇਲਾਜ ਕਰਵਾ ਨਹੀਂ ਪਾ ਰਹੇ। ਹੁਣ ਜਦੋਂ ਤੱਕ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ ਹੈ, ਉਹਦੇ ਵਿੱਚ ਇੱਥੇ ਦਿਲ ਦੇ ਰੋਗਾਂ ਦਾ ਇਲਾਜ ਵੀ ਹੁੰਦਾ, ਜਿਗਰ ਦੇ ਰੋਗਾਂ ਦਾ ਇਲਾਜ ਹੁੰਦਾ, ਕੋਈ ਕਿਸੇ ਨੂੰ ਕਿਡਨੀ ਦੀ ਸਮੱਸਿਆ ਆ ਰਹੀ ਆ, ਚਮੜੀ ਦੀ ਖਾਸ ਕਰਕੇ ਸਮੱਸਿਆ ਆ ਰਹੀ ਹੈ। ਇੱਥੋਂ ਤੱਕ ਕਿ ਡਾਕਟਰ ਸਾਹਿਬਾਨ ਨੇ ਕਿਹਾ ਹੈ ਕਿ ਜੇਕਰ ਕੋਈ ਕੈਂਸਰ ਵੀ ਕਿਸੇ ਸਟੇਜ ਦਾ ਕਿਸੇ ਮਰੀਜ਼ ਵਿੱਚ ਪਾਇਆ ਜਾ ਰਿਹਾ, ਉਹਦਾ ਵੀ ਅਸੀਂ ਇਲਾਜ ਕਰਾਂਗੇ। ਇਸ ਤੋਂ ਇਲਾਵਾ ਔਰਤਾਂ ਦੇ ਰੋਗਾਂ ਨਾਲ ਸੰਬੰਧਿਤ ਜਿਹੜੀ ਆ ਜਾਂਚ ਕੀਤੀ ਜਾਂਦੀ ਆ, ਉਹਦੀ ਦਵਾਈ ਦਿੱਤੀ ਜਾਂਦੀ ਆ। ਬੱਚਿਆਂ ਦੇ ਵਿੱਚ ਕਈ ਵਾਰ ਗੂੰਗੇਪਣ ਜਾਂ ਬਹਿਰੇਪਨ ਦੀ ਸਮੱਸਿਆ ਹੁੰਦੀ ਆ, ਉਹਨੂੰ ਵੀ ਡਾਕਟਰ ਸਾਹਿਬ ਜਿਹੜੇ ਆ ਡਾਇਗਨੋਸ ਕਰਕੇ ਉਹਦੀ ਵੀ ਦਵਾਈ ਜਿਹੜੀ ਆ ਉਹ ਇੱਥੇ ਮੁਫਤ ਮੁਹੱਈਆ ਕਰਵਾਈ ਆ।
ਇਹ ਜਿਹੜਾ ਪਰਚੀ ਦਾ ਸਿਸਟਮ ਹੈ, ਇਹ ਹੁਣ ਤੋਂ ਲਾਗੂ ਹੈ ਜਾਂ ਸ਼ੁਰੂ ਤੋਂ ਸੀ ਪਰਚੀ ਵਾਲਾ ਸਿਸਟਮ? ਤੁਸੀਂ ਜਿਹੜਾ ਸੌ ਰੁਪਏ ਪਰਚੀ ਦੱਸ ਰਹੇ ਹੋ, ਇਹ ਗੱਲ ਤੁਹਾਡੀ ਸਹੀ ਹੈ ਬਿਲਕੁਲ ਕਿ ਜਿਨ੍ਹਾਂ ਨੂੰ ਨਹੀਂ ਵੀ ਲੋੜ, ਉਹ ਫ੍ਰੀ ਵਾਲਾ ਕੈਂਪ ਦੇ ਕੇ ਕਿ ਚਲੋ ਆਪਣੇ ਟਾਈਮ ਪਾਸ ਲਈ ਸਮਝ ਲਓ ਜਾਂ ਛੋਟੀ ਬਿਮਾਰੀ ਤੇ ਲੈ ਆਉਂਦੇ ਆ। ਤੇ ਇਹ ਪਰਚੀ ਦਾ ਸਿਸਟਮ ਕਿੰਨੇ ਟਾਈਮ ਤੋਂ ਲਾਗੂ ਕੀਤਾ ਵਾ?
ਇਹ ਤਾਂ ਇਹ ਪਿਛਲੇ ਤਿੰਨ ਕੈਂਪਾਂ ਤੋਂ ਅਸੀਂ ਲਾਗੂ ਕੀਤਾ ਹੋਇਆ। ਪਹਿਲਾਂ ਲੰਬੇ ਸਮੇਂ ਤੋਂ ਜਿਹੜੇ ਕੈਂਪ ਸੀਗੇ ਉਹ ਬਿਲਕੁਲ ਹੀ ਫ੍ਰੀ ਸੀਗੇ। ਹੁਣ ਜਿਹੜੀ ਦਵਾਈ ਆ, ਬੇਸ਼ੱਕ ਉਹਦੀ ਕੀਮਤ ਪੱਚੀ ਸੌ ਤਿੰਨ ਹਜ਼ਾਰ ਰੁਪਏ ਆ, ਕਿਉਂਕਿ ਡਾਕਟਰ ਸਾਹਿਬ ਹਰ ਦੋ ਮਹੀਨੇ ਬਾਅਦ ਵਿਜ਼ਿਟ ਕਰਦੇ ਆ। ਦੋ ਮਹੀਨੇ ਬਾਅਦ ਇਹ ਕੈਂਪ ਲੱਗਦਾ ਤੇ ਦੋ ਮਹੀਨੇ ਦੀ ਦਵਾਈ ਜਿਹੜੀ ਆ ਉਹ ਮਰੀਜ਼ ਨੂੰ ਦੇ ਕੇ ਜਾਂਦੇ ਆ। ਉਹ ਮਰੀਜ਼ ਲਈ ਲਾਭ ਲਾਭ ਹੁੰਦਾ ਜਿੰਨਾ ਉਹਨਾਂ ਨੂੰ ਹੁੰਦਾ, ਪਰ ਅਸੀਂ ਇੱਕ ਸੌ ਰੁਪਏ ਦੀ ਪਰਚੀ ਜਿਹੜੀ ਆ ਜ਼ਰੂਰ ਕਰਦੇ ਆ। ਉਹਦੇ ਨਾਲ ਇਹ ਅਜਿਹਾ ਹੋਇਆ ਕਿ ਜਿਹੜੇ ਵਿਅਕਤੀਆਂ ਨੂੰ ਕੋਈ ਬਹੁਤੀ ਜ਼ਰੂਰਤ ਨਹੀਂ ਸੀ, ਉਹ ਇੰਨੇ ਨਾਲ ਹੀ ਆਉਣਾ ਬੰਦ ਹੋ ਗਏ ਆ ਤੇ ਹੁਣ ਕੇਵਲ ਜ਼ਰੂਰਤਮੰਦ ਲੋਕ ਹੀ ਇੱਥੇ ਜਿਹੜੇ ਆ ਆਪਣਾ ਇਲਾਜ ਕਰਵਾਉਣ ਆ ਰਹੇ ਆ।
ਇਹ ਜਿਹੜੇ ਮਰੀਜ਼ ਆ, ਪੇਸ਼ੈਂਟ ਤੁਹਾਡੇ ਕੋਲ ਇੱਥੇ ਆ ਰਿਹਾ ਜੀ ਇਸ ਮਤਲਬ ਇਹਦਾ ਫਾਇਦਾ ਲੈਣ ਵਾਸਤੇ, ਉਹ ਲੋਕਲ ਜੈਤੋ ਦੇ ਹੋਰ ਆਲੇ ਦੁਆਲੇ ਪਿੰਡਾਂ ਜਾਂ ਕਿਸੇ ਹੋਰ ਜਗ੍ਹਾ ਤੋਂ ਵੀ ਇੱਥੇ ਮਰੀਜ਼ ਆਉਂਦੇ ਆ?
ਨਹੀਂ ਜੀ ਨਹੀਂ, ਦੂਰ ਦਰਾਡੇ ਦੇ ਪਿੰਡਾਂ ਤੋਂ ਵੀ ਚੱਲ ਕੇ ਇੱਥੇ ਬਣ ਕੇ ਬਾਘਾ ਪੁਰਾਣਾ ਜਾਂ ਫਿਰੋਜ਼ਪੁਰ ਤੋਂ ਵੀ ਕਈ ਵਾਰ ਜਾਂ ਮੁਕਤਸਰ ਗਿੱਦੜਬਾਹਾ ਉੱਥੋਂ ਵੀ ਮਰੀਜ਼ ਚੱਲ ਚੱਲ ਕੇ ਆਉਂਦੇ ਆ, ਕਿਉਂਕਿ ਮਰੀਜ਼ਾਂ ਨੂੰ ਫਾਇਦਾ ਹੋ ਰਿਹਾ। ਜਿਹੜੇ ਵੀ ਮਰੀਜ਼ ਹੁਣ ਤੱਕ ਇੱਥੋਂ ਦਵਾਈ ਲੈ ਕੇ ਗਏ ਆ, ਉਹ ਸਿਹਤਯਾਬ ਹੋ ਕੇ ਵਾਪਸ ਗਏ ਆ। ਉਹਨਾਂ ਨੂੰ ਮਤਲਬ ਕਿ ਜਿਹੜਾ ਰਿਜ਼ਲਟ ਆ ਸਾਨੂੰ ਵਧੀਆ ਵੇਖਣ ਨੂੰ ਮਿਲਿਆ ਔਰ ਸਾਡਾ ਪਲਾਨ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੈਂਪ ਦਾ ਦਾਇਰਾ ਹੋਰ ਵੀ ਵਿਸ਼ਾਲ ਕੀਤਾ ਜਾਊਗਾ, ਹੋਰ ਵੀ ਵਧਾਇਆ ਜਾਏਗਾ। ਇਹਦੇ ਪ੍ਰਬੰਧ ਅਸੀਂ ਵੱਡੇ ਕਰਾਂਗੇ ਔਰ ਦੂਰ ਦੂਰ ਤੱਕ ਜਿਹੜਾ ਐਡਵਰਟਾਈਜ਼ਮੈਂਟ ਕਰਕੇ ਮਰੀਜ਼ਾਂ ਨੂੰ ਸੱਦਾ ਦੇਵਾਂਗੇ ਜਿਹੜੇ ਕਿ ਲੋੜਵੰਦ ਆ, ਤਾਂ ਕਿ ਉਹ ਇੱਥੇ ਆ ਕੇ ਲਾਭ ਲੈ ਸਕਣ। ਬਾਬਾ ਨਾਮਦੇਵ ਸਭਾ ਦਾ ਇਹ ਮੋਟਿਵ ਹੈ ਕਿ ਜਿੰਨੇ ਲੋਕ ਭਲਾਈ ਦੇ ਕਾਰਜ ਕੀਤੇ ਜਾਣ ਓਨੇ ਥੋੜ੍ਹੇ ਆ। ਸੋ ਇਸੇ ਪਾਸੇ ਅਸੀਂ ਲੱਗੇ ਹੋਏ ਹਾਂ। ਸਾਡੇ ਪ੍ਰਧਾਨ ਜੀ ਮਾਸਟਰ ਜੋਗਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸੰਸਥਾ ਵਧੀਆ ਕੰਮ ਕਰ ਰਹੀ ਹੈ।
ਇਹ ਜਿਹੜਾ ਫੰਡ ਹੈ, ਇੰਨੀਆਂ ਦਵਾਈਆਂ, ਮਹਿੰਗੀਆਂ ਦਵਾਈਆਂ ਜਿਹੜੇ ਅ, ਮਰੀਜ਼ਾਂ ਨੂੰ ਪ੍ਰੋਵਾਈਡ ਹੁੰਦੀ ਹੈ, ਸੋ ਇਹਦੇ ਵਿੱਚ ਅ, ਕਿੱਥੋਂ ਸਹਿਯੋਗ ਤੁਹਾਨੂੰ ਮਿਲਦਾ, ਕਿੱਥੋਂ ਕਿੱਥੋਂ ਜਿਹੜਾ ਸਹਿਯੋਗ ਇਕੱਠਾ ਕਰਕੇ ਤੁਸੀਂ ਇਹ ਚੀਜ਼ਾਂ ਮਤਲਬ ਮਰੀਜ਼ਾਂ ਤੱਕ ਜਿਹੜਾ ਭਲਾ ਕੀਤਾ ਜਾਂਦਾ, ਜਿਹੜੀ ਵੀ ਪੱਚੀ ਸੌ ਤਿੰਨ ਹਜ਼ਾਰ ਦੀ ਦਵਾਈ ਹੈ ਜਿਹੜੀ ਉਹਨਾਂ ਨੂੰ ਫ੍ਰੀ ਦੇ ਵਿੱਚ ਮਿਲ ਜਾਂਦੀ ਹੈ?
ਇਹ ਜੀ ਸਾਰੀ ਦੀ ਸਾਰੀ ਦਵਾਈ ਹਰਗੁਣ ਹੋਮਿਓ ਕਲੀਨਿਕ ਵੱਲੋਂ ਮੁਫਤ ਮੁਹੱਈਆ ਕਰਵਾਈ ਜਾਂਦੀ ਹੈ। ਇਹ ਉਹ ਦੇਖਦੇ ਆ ਕਿ ਉਹਨਾਂ ਨੇ ਫੰਡ ਕਿੱਥੋਂ ਜੁਟਾਉਣੇ ਆ ਜਾਂ ਉਹਨਾਂ ਨੂੰ ਕਿੱਥੋਂ ਇਹਦੀ ਏਡ ਮਿਲਣੀ ਆ ਜਾਂ ਉਹਨਾਂ ਨੇ ਆਪਣੇ ਕੋਲੋਂ ਕਰਨਾ। ਸਾਡੀ ਜਿਹੜੀ ਜ਼ਿੰਮੇਵਾਰੀ ਹੈ ਉਹ ਕੇਵਲ ਕੈਂਪ ਦਾ ਪ੍ਰਬੰਧ ਕਰਨ ਦੀ, ਚਾਹ ਪਾਣੀ ਦੀ ਹੁੰਦੀ ਹੈ ਜੀ, ਉਹ ਅਸੀਂ ਆਪਣੇ ਵੱਲੋਂ ਕਰਦੇ ਹਾਂ। ਉਹ ਕੋਈ ਸਾਡਾ ਬਹੁਤਾ ਖਰਚਾ ਨਹੀਂ ਹੁੰਦਾ ਗਾ।
ਚਲੋ ਬਹੁਤ ਵਧੀਆ ਗੱਲ ਹੈ ਜੀ ਕਿ ਜਿਹੜੇ ਅ, ਇੰਨਾ ਮਹਿੰਗਾ ਕੈਂਪ ਜਿਹੜਾ ਫ੍ਰੀ ਦੇ ਵਿੱਚ ਲਗਾਇਆ ਜਾਂਦਾ, ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ ਹੈਗਾ। ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਮਰੀਜ਼ ਵੱਧ ਤੋਂ ਵੱਧ, ਤੁਹਾਡੀ ਸਭਾ ਦਾ ਬੜਾ ਸਹਿਯੋਗ ਹੈ। ਤੇ ਡਾਕਟਰ ਸਾਹਿਬ ਨਾਲ ਅਸੀਂ ਗੱਲਬਾਤ ਇਸ ਬਾਰੇ ਵੀ ਕਰਾਂਗੇ, ਕਦੇ ਕੋਈ ਇਸ ਤਰ੍ਹਾਂ ਦਾ ਮਰੀਜ਼ ਹੋਇਆ ਕਿ ਕਦੇ ਕੋਈ ਅ, ਕਿਸੇ ਨੂੰ ਜਾਂ ਜ਼ਿਆਦਾ ਪ੍ਰੋਬਲਮ ਹੈ, ਉਹ ਨਹੀਂ ਠੀਕ ਹੋ ਸਕਿਆ, ਜਾਂ ਇਸ ਚੀਜ਼ ਨਾਲ ਕਿਸੇ ਨਾਲ ਕਦੇ ਕੋਈ ਇਫੈਕਟ ਵੀ ਪਿਆ ਇਸ ਚੀਜ਼ ਨਾਲ ਕਦੇ ਕਿਸੇ ਨੂੰ?
ਨਹੀਂ ਜੀ, ਇਸ ਤਰ੍ਹਾਂ ਦੀ ਤਾਂ ਕਦੇ ਕੋਈ ਗੱਲ ਸਾਡੇ ਕੋਲ ਨਹੀਂ ਆਈ। ਤਕਰੀਬਨ ਜਿਹੜੇ ਵੀ ਮਰੀਜ਼ ਦਵਾਈ ਲੈ ਕੇ ਜਾਂਦੇ ਆ, ਉਹਨਾਂ ਦਾ ਪੋਜ਼ਿਟਿਵ ਰਿਜ਼ਲਟ ਹੀ ਸਾਨੂੰ ਹੁਣ ਤੱਕ ਦੇਖਣ ਨੂੰ ਮਿਲਿਆ। ਬਾਕੀ ਜੀ ਡਿਪੈਂਡ ਕਰਦਾ ਹੁੰਦਾ ਪੇਸ਼ੈਂਟ ਟੂ ਪੇਸ਼ੈਂਟ। ਇਹ ਹੋ ਵੀ ਸਕਦਾ ਕਿ ਕਿਸ ਕੋਈ ਮਰੀਜ਼ ਨੂੰ ਕਿਸੇ ਬਿਮਾਰੀ ਤੋਂ ਰਾਹਤ ਨਾ ਮਿਲੀ ਹੋਵੇ, ਪਰ ਡਾਕਟਰ ਸਾਹਿਬ ਦੀ ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਪ੍ਰੋਪਰ ਕੇਸ ਹਿਸਟਰੀ ਜਾਣ ਕੇ ਤੀਹ ਤੋਂ ਪੈਂਤੀ ਚਾਲੀ ਮਿੰਟ ਡਾਕਟਰ ਸਾਹਿਬ ਹਰ ਮਰੀਜ਼ ਤੇ ਲਾਉਂਦੇ ਨੇ ਪੁੱਛ ਹਿਸਟ ਕੇਸ ਦੀ ਹਿਸਟਰੀ ਜਾਣਨ ਵਾਸਤੇ, ਤਾਂ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਗੁੰਜਾਇਸ਼ ਰਹਿ ਜਾਂਦੀ ਹੈ ਕਿ ਮਰੀਜ਼ ਜਿਹੜਾ ਉਹਨਾਂ ਦੀ ਦਵਾਈ ਨਾਲ ਠੀਕ ਨਾ ਹੋਵੇ।
ਸੋ ਬਹੁਤ ਸੋ ਨਰਿੰਦਰ ਜੀ, ਅ, ਲੋਕਾਂ ਨੂੰ ਤੁਸੀਂ ਇਸ ਬਾਰੇ ਕੀ ਮੈਸੇਜ ਦੇਣਾ ਚਾਹੋ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਮੈਸੇਜ ਇਹੀ ਹੈ ਜੀ, ਅਸੀਂ ਹਰ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਕੈਂਪ ਤੋਂ ਪਹਿਲਾਂ ਪਾਉਣੇ ਆ ਕਿ ਜਿਹੜੇ ਵੀ ਕੋਈ, ਵੈਸੇ ਤਾਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਆ ਕਿ ਸਾਰੇ ਲੋਕ ਸਿਹਤਯਾਬ ਰਹਿਣ, ਤੰਦਰੁਸਤ ਰਹਿਣ, ਪਰ ਫਿਰ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਗ੍ਰਸਤ ਨੇ। ਜੇ ਕੋਈ ਮਰੀਜ਼ ਲੋੜਵੰਦ ਹੈ, ਉਹ ਆਪਣਾ ਇਲਾਜ ਨਹੀਂ ਕਰਵਾ ਪਾ ਰਿਹਾ ਜਾਂ ਉਸ ਦਾ ਇਲਾਜ ਨਹੀਂ ਹੋ ਰਿਹਾ ਕਿਤੋਂ ਵੀ, ਉਹਨੂੰ ਜਿਹੜਾ ਹੈ ਸਿਹਤਯਾਬੀ ਨਹੀਂ ਮਿਲੀ, ਤਾਂ ਕਿਰਪਾ ਕਰਕੇ ਸਾਡੇ ਇਸ ਕੈਂਪ ਦੇ ਵਿੱਚ ਜ਼ਰੂਰ ਆਓ, ਇੱਥੋਂ ਤੁਹਾਨੂੰ ਜ਼ਰੂਰ ਹੀ ਜਿਹੜਾ ਹੈ ਸਿਹਤ ਸੰਬੰਧੀ ਲਾਭ ਮਿਲੇਗਾ।
ਸੋ ਸੋ ਸਾਡੇ ਨਾਲ ਮੌਜੂਦ ਨੇ ਜੀ ਅ, ਡਾਕਟਰ ਸਿਮਰਨਜੀਤ ਸਿੰਘ ਜੀ ਬਠਿੰਡਾ ਤੋਂ, ਜਿਹੜੇ ਕਾਫੀ ਸਮੇਂ ਤੋਂ ਇਸ ਕੈਂਪ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਡਾਕਟਰ ਸਾਹਿਬ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਇਹ ਸੇਵਾ ਨਿਭਾਉਂਦਿਆਂ ਨੂੰ?
ਅਹ ਵੀਰ ਜੀ, ਇਹ ਕੈਂਪ ਤਕਰੀਬਨ ਅੱਠ ਸਾਲ ਤੋਂ ਚੱਲ ਰਿਹਾ ਇੱਥੇ। ਹਰ ਦੋ ਮਹੀਨੇ ਬਾਅਦ ਇੱਥੇ ਅਸੀਂ ਨਾਮਦੇਵ ਭਵਨ ਦੇ ਵਿੱਚ ਹਰ ਤਰ੍ਹਾਂ ਦੇ ਮਰੀਜ਼ ਨੂੰ ਦੇਖੀਦਾ।
ਕਿੰਨੇ ਕੁ ਮਰੀਜ਼ ਆ ਜਿਹੜੇ ਹੁਣ ਤੱਕ ਤੁਹਾਡੇ ਹੱਥਾਂ ਚੋਂ ਠੀਕ ਹੋ ਕੇ ਜਾ ਚੁੱਕੇ ਆ?
ਤਕਰੀਬਨ ਕਹਿ ਸਕਦੇ ਵੀ ਤਿੰਨ ਚਾਰ ਹਜ਼ਾਰ ਪੇਸ਼ੈਂਟ ਠੀਕ ਕਰ ਚੁੱਕੇ ਹੋਵਾਂਗੇ ਅਲੱਗ-ਅਲੱਗ ਤਰ੍ਹਾਂ ਦਾ।
ਤੇ ਕਿੰਨੇ ਕੁ ਮਰੀਜ਼ ਆ ਜਿਹੜੇ ਹਰ ਵਾਰ ਕੈਂਪ ਦੇ ਵਿੱਚ, ਅਗਰ ਤੁਸੀਂ ਕੈਂਪ ਲਾਉਂਦੇ ਹੋ, ਦੋ ਮਹੀਨੇ ਬਾਅਦ ਜਾਂ ਇੱਕ ਮਹੀਨੇ ਬਾਅਦ ਕੈਂਪ ਲੱਗਦਾ, ਤਾਂ ਜਿਹੜੀ ਮ- ਮਰੀਜ਼ਾਂ ਦੀ ਗਿਣਤੀ ਆ ਉਹ ਹਰ ਮਹੀਨੇ ਤੁਹਾਨੂੰ ਲੱਗਦਾ ਕਿ ਵੱਧ ਰਹੀ ਹੈ ਜਾਂ ਘਟ ਰਹੀ ਹੈ ਉਸ 'ਚ?
ਹਾਂਜੀ, ਮਰੀਜ਼ ਤਕਰੀਬਨ ਹਰ ਮਹੀਨੇ, ਹਰ ਦੋ ਮਹੀਨੇ ਬਾਅਦ ਜਿਹੜੇ ਸਾਡੇ ਕੋਲ ਐਡ ਔਨ ਹੋਣਗੇ, ਪੁਰਾਣਾ ਪੇਸ਼ੈਂਟ ਵੀ ਦੇਖੀਦਾ ਔਰ ਨਵਾਂ ਪੇਸ਼ੈਂਟ ਵੀ ਅਸੀਂ ਲੈਂਦੇ ਆ, ਤੇ ਤਕਰੀਬਨ ਹਰ ਕੈਂਪ ਦੇ ਵਿੱਚ ਅਸੀਂ ਡੇਢ ਦੋ ਸੌ ਪੇਸ਼ੈਂਟ ਜਿਹੜਾ ਦੇਖ ਕੇ।
ਤੇ ਮਤਲਬ ਚੰਗੀ ਗੱਲ ਆ ਕਿ ਅ, ਜਿਹੜਾ ਲੋਕਾਂ ਨੂੰ ਫਾਇਦਾ ਹੋ ਰਿਹਾ ਕਿ ਉਹ ਅੱਗੇ ਸ਼ਾਇਦ ਜਾਣਕਾਰੀ ਦਿੰਦੇ ਆ ਤਾਂ ਮਰੀਜ਼ ਤੁਹਾਡੇ ਕੋਲ ਹੋਰ ਵੱਧ ਜਾਂਦੇ ਅੱਗੇ ਆ ਆ ਜਾਂਦੇ ਆ।
ਬਿਲਕੁਲ ਬਿਲਕੁਲ, ਸਾਡੇ ਕੋਲ ਵੀ ਕਿ ਇਸ ਟਾਈਮ ਤੇ ਜੈਤੋ ਦੇ ਵਿੱਚ ਜਿਹੜਾ ਕੈਂਪ ਦੇ ਵਿੱਚ ਪੇਸ਼ੈਂਟ ਆ ਰਿਹਾ ਵਾ, ਤਲਵੰਡੀ ਸਾਬੋ ਤੋਂ ਲੈ ਕੇ ਉਧਰ ਫਰੀਦਕੋਟ ਸਾਈਡ ਦਾ, ਫਿਰੋਜ਼ਪੁਰ, ਮੋਗਾ ਤੋਂ ਵੀ ਪੇਸ਼ੈਂਟ ਇੱਥੇ ਵਿਜ਼ਿਟ ਕਰਦੇ ਨੇ।
ਜੈਤੋ ਤੋਂ ਇਲਾਵਾ ਕਿਤੇ ਹੋਰ ਜਗ੍ਹਾ ਵੀ ਤੁਸੀਂ ਇਹ ਕੈਂਪ ਲਗਾਉਂਦੇ ਹੋ?
ਨਹੀਂ, ਫਿਲਹਾਲ ਜਿਹੜਾ ਵਾ ਜੈਤੋ ਦੇ ਵਿੱਚ ਹੀ ਲਗਾ ਰਹੇ ਆ।
ਜੈਤੋ ਦੇ ਵਿੱਚ ਲਗਾ ਰਹੇ ਹੋ। ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਮਰੀਜ਼ ਨੂੰ ਚੈੱਕ ਕਰਨ ਦੇ ਵਿੱਚ?
ਵੀਰੇ, ਇੱਕ ਮਰੀਜ਼ ਨੂੰ ਕੇਸ ਟੂ ਕੇਸ ਸਮਾਂ ਜਿਹੜਾ ਵੇਰੀ ਕਰਦਾ ਵਾ। ਕੁਛ ਪੇਸ਼ੈਂਟ ਦੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਲੱਗ ਗਏ, ਕਈ ਪੇਸ਼ੈਂਟ ਨੂੰ ਇੱਕ ਘੰਟਾ ਵੀ ਲੱਗ ਜਾਂਦਾ ਸਾਨੂੰ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇੱਥੇ ਤੁਸੀਂ ਇਲਾਜ ਹੁਣ ਤੱਕ ਕਰ ਚੁੱਕੇ ਹੋ ਜਾਂ ਤੁਹਾਡੇ ਕੋਲ ਅੱਗੇ ਮਰੀਜ਼ ਆਉਂਦੇ, ਕਿ ਕਿਸ ਤਰ੍ਹਾਂ ਦੇ ਮਰੀਜ਼, ਕਿਹੜੀ ਕਿਹੜੀ ਬਿਮਾਰੀਆਂ ਦੇ ਰਿਲੇਟਡ ਤੁਹਾਡੇ ਕੋਲ ਮਰੀਜ਼ ਆਉਂਦੇ ਇੱਥੇ?
ਇੱਥੇ ਅਸੀਂ ਤਕਰੀਬਨ ਹਰ ਤਰ੍ਹਾਂ ਦੀਆਂ ਕ੍ਰੋਨਿਕ ਡਿਜ਼ੀਜ਼ ਦੇਖ ਕੇ ਆ, ਜਿਨ੍ਹਾਂ ਵਿੱਚੋਂ ਡਾਇਬਟੀਜ਼ ਕੇ ਕੇਸਿਸ ਸਾਡੇ ਕੋਲ ਹੈ, ਸੈਰੀਬਰਲ ਪਾਲਸੀ ਕੇ ਕੇਸਿਸ ਸਾਡੇ ਕੋਲ ਹੈਗੇ ਆ, ਡਾਊਨ ਸਿੰਡਰਮ ਕੇ ਕੇਸਿਸ ਹੈਗੇ ਨੇ, ਹੈਪੇਟਾਈਟਸ ਸੀ ਕੇ ਕੇਸਿਸ ਹੈਗੇ ਨੇ, ਹੈਪੇਟਾਈਟਸ ਬੀ ਕੇ ਕਿਉਰ ਕੀਤੇ ਹੋਏ ਕੇਸਿਸ ਸਾਡੇ ਕੋਲ ਪਏ ਨੇ। ਤਕਰੀਬਨ ਹਰ ਸੈਗਮੈਂਟ ਨੂੰ ਹਰ ਏਜ ਦੇ ਵਿੱਚ ਅਸੀਂ ਦੇਖ ਕੇ ਬੱਚਿਆਂ ਦੀਆਂ ਡਿਜ਼ੀਜ਼, ਵੂਮਨ ਸਪੈਸ਼ਲ ਡਿਜ਼ੀਜ਼ ਜਿਹੜੀਆਂ, ਉਹਨਾਂ ਦਾ ਵੀ ਤਸੱਲੀ ਨਾਲ ਇਲਾਜ ਕੀਤਾ ਜਾਂਦਾ।
ਜਿਹੜੀ ਦਵਾਈ ਹੈ ਅਤੇ ਜਿਹੜੇ ਮਰੀਜ਼ਾਂ ਨੂੰ ਦਵਾਈ ਪ੍ਰੋਵਾਈਡ ਕਰੀ ਦਿੰਦੇ ਆ, ਇਹ ਇਹ ਦਵਾਈ ਸਾਰੀ ਕਿੱਥੋਂ ਆਉਂਦੀ ਹੈ ਇਹ?
ਇਹ ਵੀਰ ਕਿ ਅਸੀਂ ਖੁਦ ਚੈਰਿਟੀ ਕੇ ਰੂਪ ਵਿੱਚ ਹੀ ਦਿੰਦੇ ਹਾਂ ਸਾਰਾ ਟ੍ਰੀਟਮੈਂਟ। ਜਦੋਂ ਤੱਕ ਮਰੀਜ਼ ਠੀਕ ਨਹੀਂ ਹੋ ਜਾਂਦਾ, ਪੂਰਾ ਟ੍ਰੀਟਮੈਂਟ ਜਿਹੜਾ ਫ੍ਰੀ ਲਿਆ ਜਾਂਦਾ।
ਬਿਲਕੁਲ ਫ੍ਰੀ ਆਫ ਕਾਸਟ ਹੈ ਜੀ?
ਹਾਂਜੀ, ਬਿਲਕੁਲ ਫ੍ਰੀ ਆਫ ਕਾਸਟ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇਹ ਸੀ ਡਾਕਟਰ ਸਿਮਰਨਜੀਤ ਜੀ ਬਠਿੰਡਾ, ਜਿਹੜੇ ਇਸ ਅ, ਕੈਂਪ ਦੀ ਦੇਖ ਰੇਖ ਕਰਦੇ ਆ, ਸਾਰੇ ਮਰੀਜ਼ਾਂ ਨੂੰ ਦੇਖਦੇ ਆ ਜੀ। ਸੋ ਸਾਡੇ ਨਾਲ ਮੌਜੂਦ ਸੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਠੀਕ ਹੈ ਸਰ, thank you ਜੀ, ਠੀਕ ਹੈ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ J S D Punjab media, ਮੈਂ ਤੁਹਾਡਾ ਆਪਣਾ ਜੱਸੀ ਜੱਸ, ਮੇਰੇ ਨਾਲ ਕੈਮਰਾਮੈਨ ਓਪੀ ਬੰਟੂ। ਧੰਨਵਾਦ।